ਐਂਟਰਟੇਨਮੈਂਟ ਦੀ ਦੁਨੀਆ ਦਾ ਹਾਲ ਚਾਲ ਜਾਣਨਾ ਹੈ ਤਾਂ ਸਵਾਗਤ ਹੈ ਤੁਹਾਡਾ ਦ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਅੱਜ ਮਿਊਜ਼ਿਕ ਇੰਡਸਟਰੀ 'ਚ ਵਿਵਾਦਾਂ ਦੀ ਹਵਾ ਚੱਲ ਰਹੀ ਹੈ, ਜਦੋਂ ਕਿ ਕੁਝ ਸਲੈਬਸ ਨਵੀਆਂ ਉਚਾਈਆਂ ਤੇ ਪਹੁੰਚ ਗਏ ਨੇ, ਕੁਝ ਨੇ ਆਪਣੇ ਜਨੂੰਨ ਦੇ ਨਾਲ ਦਿਲ ਜਿੱਤ ਲਿਆ। ਕੁੱਲ ਮਿਲਾ ਕੇ ਬਾਲੀਵੁੱਡ, ਪੰਜਾਬੀ ਮਿਊਜ਼ਿਕ ਅਤੇ ਟੀਵੀ ਇੰਡਸਟਰੀ ਦੇ ਵਿੱਚ ਗੌਸਿਪਸ ਦੀ ਭਰਮਾਰ ਹੈ। ਤਾਂ ਆਓ ਇੱਕ ਨਜ਼ਰ ਮਾਰਦੇ ਹਾਂ ਐਂਟਰਟੇਨਮੈਂਟ ਦੀ ਦੁਨੀਆ ਦੀਆਂ ਅੱਜ ਦੀਆਂ ਵਾਇਰਲ ਖਬਰਾਂ ਤੇ। ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਹਨੀ ਸਿੰਘ ਦੇ 'maniac ਨੂੰ ਲੈ ਕੇ ਹੰਗਾਮਾ ਹੋਇਆ, ਲੱਗੇ ਨੇ ਅਸ਼ਲੀਲਤਾ ਦੇ ਦੋਸ਼। ਫਿਰ ਗੱਲ ਕਰਾਂਗੇ ਇਸ ਬ੍ਰਾਂਡ ਦੇ ਬ੍ਰਾਂਡ ਅੰਬੈਸਡਰ ਬਣੇ ਨੇ ਕਰਨ ਔਜਲਾ, ਗਲੋਬਲ ਲੈਵਲ ਤੇ ਮਚਾ ਰਹੇ ਨੇ ਧਮਾਲ। ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਕਿ ਰੋਜ਼ੇ ਦੌਰਾਨ ਹਿਨਾ ਖਾਨ ਦੀ ਸਿਹਤ ਵਿਗੜੀ ਹੈ। Yo Yo Honey Singh is back, ਇਹ ਲਾਈਨ ਤੁਸੀਂ ਕਈ ਵਾਰ ਸੁਣੀ ਹੋਵੇਗੀ, ਪਰ ਇਸ ਵਾਰ ਕਮਬੈਕ ਨਾ ਸਿਰਫ ਹਿੱਟ ਚਾਰਟਸ ਤੇ ਹੈ ਸਗੋਂ ਕੋਰਟ ਦੇ ਵਿੱਚ ਵੀ। ਐਕਟਰੈਸ ਨੀਤੂ ਚੰਦਰਾ ਨੇ ਪਟਨਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਕਿਹਾ ਹੈ ਕਿ ਹਨੀ ਸਿੰਘ ਦੇ ਨਵੇਂ ਗੀਤ 'maniac 'ਚ ਔਰਤ ਦੀ ਤਸਵੀਰ ਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ। ਹਨੀ ਸਿੰਘ ਦੇ ਇਸ ਗੀਤ ਦੇ ਖਿਲਾਫ ਅਦਾਕਾਰਾ ਨੀਤੂ ਚੰਦਰਾ ਨੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਅਤੇ ਇਸ ਗੀਤ ਤੇ ਪਾਬੰਦੀ ਲਗਾਉਣ ਦੀ ਮੰਗ ਵੀ ਕੀਤੀ ਹੈ। ਨੀਤੂ ਚੰਦਰਾ ਨੇ ਅਸ਼ਲੀਲ ਗੀਤਾਂ ਤੇ ਪਾਬੰਦੀ ਲਗਾਉਣ ਲਈ ਪਟਨਾ ਹਾਈ ਕੋਰਟ ਦੇ ਵਿੱਚ ਜਨਹਿਤ ਪਟੀਸ਼ਨ ਦਾਇਰ ਕੀਤੀ ਹੈ। ਦੱਸ ਦਈਏ ਕਿ ਉਹਨਾਂ ਦੇ ਮੁਤਾਬਕ ਇਸ ਗੀਤ ਦੇ ਵਿੱਚ ਡਬਲ ਮੀਨਿੰਗ ਵਾਲੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ, ਅਸ਼ਲੀਲ ਕੰਟੈਂਟ ਦਾ ਤੜਕਾ ਲਗਾਇਆ ਗਿਆ, ਜਿਸ ਦਾ ਸਮਾਜ ਅਤੇ ਬੱਚਿਆਂ ਤੇ ਮਾੜਾ ਪ੍ਰਭਾਵ ਪੈ ਸਕਦਾ ਹੈ। ਨੀਤੂ ਚੰਦਰਾ ਦੀ ਇਸ ਪਟੀਸ਼ਨ 'ਚ ਹਨੀ ਸਿੰਘ ਦੇ ਗੀਤਾਂ ਤੋਂ ਇਲਾਵਾ ਭੋਜਪੁਰੀ ਗੀਤਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਭੋਜਪੁਰੀ ਗੀਤਾਂ ਦੇ ਵਿੱਚ ਵੀ ਔਰਤਾਂ ਦੇ ਲਈ ਗੰਦੀਆਂ ਗੱਲਾਂ ਅਤੇ ਗਲਤ ਸ਼ਬਦਾਂ ਦੀ ਵਰਤੋਂ ਖੁੱਲ੍ਹ ਕੇ ਕੀਤੀ ਜਾਂਦੀ ਹੈ। ਇਹਨਾਂ ਗੀਤਾਂ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਵੀ ਨਹੀਂ ਕੀਤੀ ਜਾਂਦੀ ਤੇ ਨਾ ਹੀ ਇਹਨਾਂ ਗੀਤਾਂ ਦੇ ਲਈ ਕੋਈ ਗਾਈਡਲਾਈਨਸ ਬਣਾਈ ਬਣਾਈਆਂ ਗਈਆਂ ਨੇ। ਨੀਤੂ ਚੰਦਰਾ ਨੇ ਅਜਿਹੇ ਗੀਤਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਗੀਤਾਂ ਦੀ ਮਸ਼ੀਨ ਕਰਨ ਔਜਲਾ ਹੁਣ ਨਾ ਸਿਰਫ ਗੀਤਾਂ ਵਿੱਚ ਸਗੋਂ ਬ੍ਰਾਂਡਿੰਗ ਦੀ ਦੁਨੀਆ ਦੇ ਵਿੱਚ ਵੀ ਤਹਿਲਕਾ ਮਚਾ ਰਹੇ ਨੇ। ਜੀ ਹਾਂ, ਕਰਨ ਔਜਲਾ ਹੁਣ ਸੋਨੀ ਇੰਡੀਆ ਦੇ ਬ੍ਰਾਂਡ ਐਂਬੈਸਡਰ ਬਣ ਗਏ ਨੇ ਤੇ ਇਹ ਉਹਨਾਂ ਦੀ ਗਲੋਬਲ ਪਛਾਣ ਅਤੇ ਪਪੂਲੈਰਿਟੀ ਦਾ ਇੱਕ ਹੋਰ ਸਬੂਤ ਹੈ। ਉਹਨਾਂ ਇੰਨਾ ਹੀ ਨਹੀਂ, ਉਹ ਪਹਿਲਾਂ ਹੀ ਸਟੇਕ ਵਰਗੇ ਵੱਡੇ ਬ੍ਰਾਂਡਾਂ ਦੇ ਨਾਲ ਜੁੜੇ ਹੋਏ ਨੇ ਅਤੇ ਆਪਣੀ ਹੁਕਮ ਕਲੋਥਿੰਗ ਲਾਈਨ ਵੀ ਚਲਾ ਰਹੇ ਨੇ। ਹੁਣ ਮਿਊਜ਼ਿਕ ਦੇ ਨਾਲ ਨਾਲ ਫੈਸ਼ਨ ਦੀ ਦੁਨੀਆ ਦੇ ਵਿੱਚ ਵੀ ਕਰਨ ਔਜਲਾ ਦਾ ਦਬਦਬਾ ਵੱਧ ਰਿਹਾ ਹੈ। ਸਿਰਫ ਬ੍ਰਾਂਡ ਡੀਲ ਹੀ ਨਹੀਂ, ਉਹਨਾਂ ਦਾ ਨਵਾਂ ਗੀਤ ਟੈਲ ਮੀ ਵੀ ਧਮਾਲ ਮਚਾ ਰਿਹਾ ਹੈ। ਇਸ ਗੀਤ 'ਚ ਉਹਨਾਂ ਨੇ ਵਨ ਰਿਪਬਲਿਕ ਦੇ ਰਿਆਨ ਟੇਡਰਸ ਅਤੇ ਬਾਲੀਵੁੱਡ ਅਦਾਕਾਰਾ ਦਿਸ਼ਾ ਦੇ ਨਾਲ ਕੰਮ ਕੀਤਾ। ਗੀਤ ਮਿਲੀਅਨ ਵਿਊਜ਼ ਦੇ ਨਾਲ ਸੁਰਖੀਆਂ ਬਟੋਰ ਚੁੱਕਿਆ ਹੈ ਤੇ ਕਰਨ ਔਜਲਾ ਦਾ ਸਟਾਰਡਮ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ।
T V ਦੀ ਫੇਵਰੇਟ ਨੂੰਹ ਹਿਨਾ ਖਾਨ ਇਨੇ ਦਿਨੀ ਕੈਂਸਰ ਦਾ ਟ੍ਰੀਟਮੈਂਟ ਕਰਵਾ ਰਹੀ ਹੈ, ਪਰ ਉਹਨਾਂ ਦਾ ਹੌਸਲਾ ਤੇ ਜਨੂਨ ਕਿਸੇ ਤੋਂ ਘੱਟ ਨਹੀਂ ਹੈ। ਰਮਜ਼ਾਨ ਦੇ ਮਹੀਨੇ ਦੇ ਵਿੱਚ ਹਿਨਾ ਨੇ ਰੋਜ਼ੇ ਰੱਖੇ ਹਨ ਅਤੇ ਇਸ ਕਾਰਨ ਉਹਨਾਂ ਦੀਆਂ ਪਰੇਸ਼ਾਨੀਆਂ ਹੋਰ ਵੀ ਵੱਧ ਗਈਆਂ ਨੇ। ਹਾਲ ਹੀ ਦੇ ਵਿੱਚ ਹਿਨਾ ਖਾਨ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਆਪਣੀ ਪਿੱਠ ਤੇ ਕੁਝ ਪੱਤੇ ਰੱਖੇ ਹੋਏ ਨਜ਼ਰ ਆ ਰਹੀ ਹੈ। ਹਿਨਾ ਨੇ ਇਸ ਫੋਟੋ ਦੇ ਨਾਲ ਦੱਸਿਆ ਕਿ ਇਹਨਾਂ ਪੱਤਿਆਂ ਦੀ ਵਰਤੋਂ ਪਿੱਠ ਦੇ ਦਰਦ ਤੋਂ ਰਾਹਤ ਪਾਉਣ ਦੇ ਲਈ ਕੀਤੀ ਜਾਂਦੀ ਹੈ। ਕੈਂਸਰ ਦੇ ਇਲਾਜ ਦੇ ਦੌਰਾਨ ਹਿਨਾ ਖਾਨ ਨੂੰ ਪੇਨ ਕਿਲਰ ਦੀ ਵਰਤੋਂ ਤੋਂ ਪਰਹੇਜ਼ ਕਰਨਾ ਪੈਂਦਾ ਹੈ, ਕਿਉਂਕਿ ਉਹ ਰੋਜ਼ੇ ਦੇ ਵਿੱਚ ਹਨ ਅਤੇ ਰੋਜ਼ੇ ਦੇ ਦੌਰਾਨ ਪੇਨ ਕਿਲਰ ਦਵਾਈਆਂ ਦੀ ਵਰਤੋਂ ਤੇ ਮਨਾਹੀ ਹੁੰਦੀ ਹੈ। ਅਜਿਹੇ ਦੇ ਵਿੱਚ ਘਰੇਲੂ ਉਪਚਾਰ ਦੀ ਉਪਚਾਰ ਹੀ ਉਹਨਾਂ ਦਾ ਸਹਾਰਾ ਬਣੇ ਹੋਏ ਨੇ। ਉਹਨਾਂ ਦੀ ਹਿੰਮਤ ਨੂੰ ਦੇਖ ਕੇ ਫੈਨਸ ਭਾਵੁਕ ਹੋ ਗਏ ਨੇ। ਹਿਨਾ ਖਾਨ ਦਾ ਜਜ਼ਬਾ ਸੱਚਮੁੱਚ ਸ਼ਲਾਘਾਯੋਗ ਹੈ। ਉਹ ਬਿਮਾਰੀ, ਉਹ ਦਰਦ ਅਤੇ ਦੁੱਖ ਦੇ ਬਾਵਜੂਦ ਵੀ ਰੋਜ਼ੇ ਰੱਖ ਰਹੇ ਨੇ ਅਤੇ ਲਗਾਤਾਰ ਲੜ ਵੀ ਰਹੇ ਨੇ। ਤਾਂ ਇਹ ਸਨ ਐਂਟਰਟੇਨਮੈਂਟ ਦੀ ਦੁਨੀਆ ਤੋਂ ਅੱਜ ਦੀਆਂ ਕੁਝ ਖਾਸ ਵਾਇਰਲ ਖਬਰਾਂ, ਜਿਹੜੀਆਂ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਵਾਇਰਲ ਰਹੀਆਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਸ਼ੋਅ ਗਲੈਮਰ ਗੌਸਿਪ, ਸਿਰਫ ਦ ਟੀਵੀ ਐਨਆਰਆਈ ਤੇ।